ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬਿਓ ਬਾਚ ਬੇਨਤੀ ਚੋਪਈ ਹਮਰੀ ਕਰੋ ਹਾਥ ਦੇ ਰਸ਼ਾ ਪੂਰਨ ਹੋਏ ਚਿਤ ਕੀ ਇਸ਼ਾ ਤਵ ਚਰਨਨ ਮਨ ਰਹਿ ਹਮਾਰਾ ਆਪਣਾ ਜਾਨ ਕਰੋ ਪ੍ਰਤਿਪਾਰਾ ਹਮਰੇ ਦੁਸ਼ਟ ਸਭੈ ਤੁਮ ਕਾਵੋ ਆਪ ਹਾਥ ਦੇ ਮੋਹਿ ਬਚਾਵੋ ਸੁਖੀ ਬਸੈ ਮੋਰੂ ਪਰਵਾਰਾ ਸੇਵਕ ਸਿੱਖ ਸਭੈ ਕਰਤਾਰਾ ਮੋਰ ਸਾਨਜ ਕਰਦੇ ਕਰੀਏ ਸਭੈ ਰੰਕਵਾ ਸੰਘਰੀਏ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮ ਹੈ ਛਾੜ ਕੋਈ ਅਵਨ ਨਾ ਧਿਆਉ ਜੋ ਵਰਚਾਉ ਸੋ ਤੁਮ ਤੇ ਪਾਓ ਸੇਵਕ ਸਿੱਖ ਹਮਾਰੇ ਧਾਰੀਏ ਚੁਣ ਚੁਣ ਸਤਰ ਹਮਾਰੇ ਮਾਰੀਏ ਆਪ ਹਾ ਦਿਮਜ ਬਰੀਏ ਮਰਨ ਕਾਲ ਕਾ ਤਰਾਸ ਨਿਵਰੀਏ ਹੋ ਜੋ ਸਦਾ ਹਮਾਰੇ ਪਛਾ ਸ਼੍ਰੀ ਅਸਤੁ ਜੋ ਕਰਵ ਰਛਾ ਰਾਖ ਲਿਹੁ ਮਹਿ ਰਖ ਨਹਾਰੇ ਸਾਹਿਬ ਸੰਤ ਸਾਹਿ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਪੂਰੀ ਚਤੁਰ ਦੁਸਕੰਤਾ ਕਾਲ ਪਾਇ ਬ੍ਰਹਮਾ ਬਖਤਰਾ ਕਾਲ ਪਾਇ ਸਿਵ ਜੋਤਰਾ ਕਾਲ ਪਾਇ ਕਰਬਿਸ਼ਣ ਪ੍ਰਕਾਸ਼ ਸਕਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸਿਵ ਕੀ ਓ ਬੇਦਰਾਜ ਮਨ ਮਾਂਜੂ ਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੈਂਤ ਜਸਨੁ ਉਪਜਾਇਓ ਆਦੰਤੇ ਕੇ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤੁਸੀਂ ਕੋ ਹਮਾਰੇ ਸਕਲ ਪ੍ਰਜਾ ਜਨਾਬ ਸਵਾਰੀ ਸਿਵ ਤਨ ਕੋ ਸਿਵ ਮਨ ਸੁਖ ਦੀ ਜੋ ਸ਼ਤਰਨ ਕੋ ਪਲਮੋ ਬਦਕੀਓ ਘਟ ਘਟ ਕੇ ਅੰਦਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚਿੱਟੀ ਤੇ ਕੁੰਚਰ ਸਥੂਲਾ ਸਭ ਪਰ ਕਰਪਾਦਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨ ਘਟ ਘਟ ਕੇ ਪਟ ਪਟ ਕੀ ਜਾਣੇ ਜਬ ਉਦਕਰ ਕਰ ਕਰਤਾ ਰਾ ਪ੍ਰਜਾ ਤਰਤਬ ਦੇ ਅਪਾਰਾ ਜਬ ਕਰ ਕਰ ਤੋਂ ਕਭ ਹੂੰ ਤੋਂ ਮੈ ਮਿਲਤ ਦੇ ਤਰਸਮ ਹੂੰ ਜੇ ਤੇ ਬਦਨ ਸਿਸਟਰ ਅਭਤਾਰੇ ਆਪ ਆਪਣੀ ਬੂਜੋ ਚਾਰੇ ਤੁਮ ਸਭ ਹੀ ਤੇ ਰਹਿ ਤਨਾਰਾਲਮ ਜਾਨਤ ਬੇਦ ਭੇਦ ਅਰ ਆਲਮ ਨਿਰੰਕਾਰ ਨਿਰਭਕਰਨ ਲੰਬ ਆਦਾਨੀ ਨਾਦ ਸੰਬ ਤਾਕਾ ਮੂੜੋ ਚਾਰਤ ਭੇਦਾ ਜਾ ਕੋ ਭੇਵ ਨ ਪਾਉਤ ਬੇਦਾ ਤਾਕਾ ਕੋ ਕਰ ਪਾਹਨ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚੀਨਤ ਨਹਿ ਭੇਵ ਆਪ ਆਪਣੀ ਬੁਧੇ ਜੇਤੀ ਵਰਨਤ ਪਿੰਨ ਪਿੰਨ ਤੋਇ ਤੇਤੀ ਤੁਮਰਾ ਲਖਨ ਜੈ ਪਸਾਰਾ ਕੇ ਬਿਦ ਸਜਾ ਪ੍ਰਥਮ ਸੰਸਾਰਾ ਏਕੈ ਰੂਪ ਅਨੂਪ ਸਰੂਪ ਰੰਗ ਪਉ ਰਾਵ ਕੇ ਪੂਪਾ ਅੰਡ ਜੇ ਰਚ ਸੇ ਤਜ ਕੀਨੀ ਉਤ ਪੁਜ ਖਾਨ ਬਹੁਰ ਰਚ ਦੀਨੀ ਕਹੋ ਫੂਲ ਰਾਜਾ ਹੋਇ ਬੈਠਾ ਕਹੋ ਸਿਮਟ ਪਿਓ ਸੰਕਰ ਕੈਠਾ ਸਗਰੀ ਸਿਸ਼ਟ ਦਿਖਾਇ ਚੰਮ ਭਵ ਆਦ ਜੁਗਾਦ ਸਰੂਪ ਸੁਯੰ ਭਵ ਅਬ ਰਸਾ ਮੇਰੀ ਤੁਮ ਕਰੋ ਸਿਖ ਬਰ ਸਿਖ ਸੰਗਰੋ ਦੁਸ਼ਟ ਜਿਤੇ ਉਠਵ ਤੁਤ ਪਾਤਾ ਸਕਲ ਮਲੇਸ਼ ਕਰੋ ਰਣ ਘਾਤਾ जे असतुई तव सरणी परे तिनके दुष्ट दुक्त हवै मरे पुरख जवन पग परे तिहारे तिनके तुम संकट सब टारे जो कलुको एक बार तेहें ताके काल न आए हैं रस्या होए ताही सब का ला दुष्ट अरिष्ट तरैं तत्काल ला कृपा दर्श तं जाय नर हो ताके ताप तन को मोहर हो रिद्ध सिद्ध कर्मो सब होइ दुष्ट शाश्वत सके न कोई एक बार जन तुम्हें संवारा काल फास देता है महाराज नर नाम ते हारो कहा दारु दुष्ट दुखते रहा ਖੜਗ ਕੇਤ ਮੈਸਣ ਤਿਹਾਰੀ ਆਪ ਹੱਥ ਦੇ ਲਿਓ ਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਖੜਗ ਕੇਤ ਮੈਸਣ ਤਿਹਾਰੀ ਆਪ ਹੱਥ ਦੇ ਲਿਓ ਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬਿਉ ਬਾਚ ਬੇਨਤੀ ਚੋਪਈ ਹਮਰੀ ਕਰੋ ਹਾਥ ਦੇ ਰਸਾ ਪੂਨ ਹੋਏ ਚਿਤ ਕੀ ਇਸ਼ਾ ਤਵ ਚਰਨਨ ਮਨ ਰਹੇ ਹਮਾਰਾ ਆਪਣਾ ਜਾਨ ਕਰੋ ਪ੍ਰਤਿਪਾਰਾ ਹਮਰੇ ਦੁਸ਼ਟ ਸਭੈ ਤੁਮ ਕਾਵੋ ਆਪ ਹਾਦੇ ਮੋਹਿ ਬਚਾਵੋ ਸੁਖੀ ਬਸੈ ਮੋਰੂ ਪਰਵਾਰਾ ਸੇਵਕ ਸਿੱਖ ਸਭੈ ਕਰਤਾਰਾ ਮੋਰ ਸਾਨਿ ਜਕਰਦੇ ਕਰੀਐ ਸਭੈ ਰੰਕੁਆ ਸੰਘਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰੇ ਪਿਆਸਾ ਤੁਮ ਹੈ ਸਾੜ ਕੋਈ ਅਬ ਨਾ ਧਿਆਉ ਜੋ ਵਰਚਾਉ ਸੋ ਤੁਮ ਤੇ ਪਾਓ ਸੇਵਕ ਸਿਖ ਹਮਾਰੇ ਧਾਰੀਐ ਚੁਣ ਚੁਣ ਸਤਰ ਹਮਾਰੇ ਮਾਰੀਐ ਆਪ ਹਾ ਦਿਮਜਿ ਬਰੀਐ ਮਰਨ ਕਾਲ ਕਾ ਤਰਾਸ ਨਿਵਰੀਐ ਹੋ ਜੋ ਸਦਾ ਹਮਾਰੇ ਪਛਾ ਸ਼੍ਰੀ ਅਸਤੁਜਿਓ ਕਰਵ ਰਛਾ ਰਾਖ ਲਿਹੁ ਮਹ ਰਖਨ ਹਾਰੇ ਸਾਇਬ ਸੰਤ ਸਾਇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਪੁਰੀ ਚਤੁਰ ਦੁਸ਼ਕੰਤਾ ਕਾਲ ਪਾਇ ਬ੍ਰਹਮਾ ਬਖਤਰ ਆਕਾਲ ਪਾਇ ਸਿਵ ਜੋਤ ਤਰਾਕਾਲ ਪਾਇ ਕਰਪਿ ਸਿਨ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸਿਵ ਕੀ ਓ ਬੇਦਰਾਜ ਬ੍ਰਹਮਾ ਜੂਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੈਂਤ ਜਸਨ ਉਪਜਾਇਓ ਆਦੰਤੇ ਕੇ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤੁਸੀਂ ਕੋ ਹਮਾਰੇ ਸਖਲ ਪ੍ਰਜਾ ਜਨਮ ਸਵਾਰੀ ਸਿਵ ਕਨ ਕੋ ਸਿਵ ਮਨ ਸੁਖ ਦੀ ਯੋਸ਼ਤਰਨ ਕੋ ਪਲਮੋ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚਿੱਟੀ ਤੇ ਕੁੰਚਰ ਸਥੂਲਾ ਸਭ ਪਰ ਕਰਪਾ ਦਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨ ਘਟ ਘਟ ਕੇ ਪਟ ਪਟ ਕੀ ਜਾਣੇ ਜਬ ਉਦਕਰ ਕਰਾ ਕਰਤਾ ਰਾ ਪ੍ਰਜਾ ਤਰਤ ਦੇਹ ਪਾਰਾ ਜਬ ਕਰ ਕਰ ਤੂੰ ਕਭ ਹੂੰ ਤੂੰ ਮੈ ਮਿਲ ਤੇ ਦੇ ਤਰਸਭ ਹੂੰ ਜੇ ਤੇ ਬਦਨ ਸਿਸਟਰ ਅਭਤਾਰੇ ਆਪ ਆਪਣੀ ਬੂਜੂ ਚਾਰੇ ਤੂੰ ਸਭ ਹੀ ਤੇ ਰਹਿ ਤਨਾਰਾਲਮ ਜਾਨਤ ਬੇਦ ਭੇਦ ਅਰ ਆਲਮ ਨਰੰਕਾਰ ਨਿਰਭਕਰਨ ਲੰਬ ਆਦਾਨੀਲ ਨਦ ਸੰਭ ਤਾਕਾ ਮੂੜ ਉਚਾਰਤ ਭੇਦਾ ਜਾ ਕੋ ਭੇਵ ਨ ਪਾਉਤ ਬੇਦਾ ਤਾਕਾ ਕੋ ਕਰ ਪਾਹਨ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਰੰਕਾਰ ਕਾ ਚੀਨਤ ਨਹਿ ਭੇਵ ਆਪ ਆਪਣੀ ਬੁਧ ਜੇਤੀ ਵਰਨਤ ਪਿੰਨ ਪਿੰਨ ਤੋਏ ਤੇਤੀ ਤੁਮਰਾ ਲਖਨ ਜਾਇ ਪਸਾਰਾ ਕੇ ਬਿਤ ਸਜਾ ਪ੍ਰਥਮ ਸੰਸਾਰਾ ਏਕੈ ਰੂਪ ਅਨੂਪ ਸਰੂਪਾ ਰੰਗ ਪਉ ਰਾਵ ਕੇ ਪੂਪਾ ਅੰਡਜ ਜੇ ਰਚ ਸੇ ਤਜ ਕੀਨੀ ਉਤ ਪੁਜ ਖਾਨ ਬਹੁਰ ਰਚ ਦੀਨੀ ਕਹੋ ਫੂਲ ਰਾਜਾ ਹੋਇ ਬੈਠਾ ਕਉ ਸਿਮਟ ਪਉ ਸੰਕਰ ਕੈਠਾ ਸਗਰੀ ਸਿਸ਼ਟ ਦਿਖਾਇ ਚੰਮ ਭਵ ਆਦ ਜੁਗਾਦ ਸਰੂਪ ਸੁਯੰ ਭਵ ਅਬ ਰਸਾ ਮੇਰੀ ਤੁਮ ਕਰੋ ਸਿਖ ਬਰ ਸਿਖ ਸੰਗਰੋ ਦੁਸ਼ਟ ਜਿਤੇ ਉਠਵ ਤੁਤ ਪਾਤਾ ਸਕਲ ਮਲੇਸ਼ ਕਰੋ ਰਣ ਘਾਤਾ जे असतो हि तव शरणि परे तिनके दुष्ट दुक्त हवै मरे पुरख जवन पग परे तिहारे तिनके तुम संकट सब टारे जो कलुको एक बार तेहें ताके काल न आए हैं रस्या होए ताही सब का ला दुष्ट अरिष्ट टरेत तत्काल ला कृपा दर्शन जाय ने हरहु ताके ताप तन को मोहर हो रद्ध सिद्ध कर्मो सब होइ दुष्ट शाश्वत सके न कोई एक बार जिन तुम्हें संवारा काल फासते ताहे महाराज नर नाम ते हरु कहा दारु दुष्ट दुखते रहा ਖੜਗਕੇਤ ਮੈਸਣ ਤਿਹਾਰੀ ਆਪ ਹੱਥ ਦੇ ਲਿਓ ਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਖੜਗਕੇਤ ਮੈਸਣ ਤਿਹਾਰੀ ਆਪ ਹੱਥ ਦੇ ਲਿਓ ਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬਿਓ ਬਾਚ ਬੇਨਤੀ ਚੋਪਈ ਹਮਰੀ ਕਰੋ ਹਾਥ ਦੇ ਰਸਾ ਪੂਰਨ ਹੋਏ ਚਿਤ ਕੀ ਇਸ਼ਾ ਤਵ ਚਰਨਨ ਮਨ ਰਹੇ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਭੈ ਤੁਮ ਕਾਵੋ ਆਪ ਹਾਥ ਦੇ ਮੋਹਿ ਬਚਾਵੋ ਸੁਖੀ ਬਸੈ ਮੋਰੂ ਪਰਵਾਰਾ ਸੇਵਕ ਸਿੱਖ ਸਭੈ ਕਰਤਾਰਾ ਮੋਰਛਾ ਨਿਜ ਕਰਦੇ ਕਰੀਏ ਸਭ ਬੈਰਨ ਕੋ ਸੰਘਰੀਏ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮ ਹੈ ਛਾੜ ਕੋਈ ਅਬ ਨਾ ਧਿਆਉ ਜੋ ਵਰਚਾਉ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਧਾਰੀਐ ਜੁਨ ਜੁਨ ਸਤਰ ਹਮਾਰੇ ਮਾਰੀਐ ਆਪ ਹਾ ਦਿਮਜੇ ਬਰੀਏ ਮਰਨ ਕਾਲ ਕਾ ਤਰਾਸ ਨਿਵਰੀਏ ਹੋ ਜੋ ਸਦਾ ਹਮਾਰੇ ਪਛਾਛਾ ਸ੍ਰੀ ਅਸਤੂਜੋ ਕਰਵਰਛਾ ਰਾਖ ਲਿਹੁ ਮਹਿ ਰਖਨ ਹਾਰੇ ਸਾਹਿਬ ਸੰਤ ਸਾਹਿਬ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਬ੍ਰਿ ਚਤੁਰ ਦੁਸਕੰਤਾ ਕਾਲ ਪਾਇ ਬ੍ਰਹਮਾ ਬਖਤਰ ਆਕਾਲ ਪਾਇ ਸਿਵ ਜੋਤ ਤਰਾਕਾਲ ਪਾਇ ਕਰਬਿਸਨ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸਿਵ ਕੀ ਓ ਬੇਤਰਾਜ ਬ੍ਰਹਮਾ ਜੂ ਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵਦੰਤ ਜਸਨੁ ਉਪਜਾਇਓ ਆਦੰਤੇ ਕੇ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ नमस्कारति शिव को हमारी सकल प्रजा जनम सवारी शिव तन को शिव मन सुख दी यो छत्रन को पलमो बदकीयो कट कट के अंतर की जानत भले बुरे की पीर पहचानत चिट्टी ते कुंचर स्थूला सब पर कृपा दृष्ट कर फूला संतन दुख पाए ते दुखी सुख पाए साधन के सुखी एक एक की पीर पहचान कट कट के पट पट की जाने जब उदकर करा करतारा प्रजा तरत देह पारा ਜਬ ਕਰ ਕਰ ਤੋਂ ਕਬ ਹੂੰ ਤੋ ਮੈ ਮਿਲਤ ਦੇਹ ਤਰਸਬ ਹੂੰ ਜੇਤੇ ਬਦਨ ਸਿਸਟਰ ਅਭਤਾਰੇ ਆਪ ਆਪ ਨੀਂਬੂ ਜੂਚਾਰੇ ਤੁਮ ਸਭ ਹੀ ਤੇ ਰਹਿ ਤਨਰਾਲਮ ਜਾਨਤ ਬੇਦ ਭੇਦ ਅਰ ਆਲਮ ਨਿਰੰਕਾਰ ਨਿਰਭਕਰਨ ਲੰਬ ਆਦਾਨੀ ਨਾਨਦ ਸੰਬ ਤਾਕਾ ਮੂੜ ਉਚਾਰਤ ਭੇਦਾ ਜਾ ਕੋ ਭੇਵ ਨ ਪਾਵਤ ਬੇਦਾ ਤਾਕੂ ਕਰ ਪਾਹਨ ਅਨੁਮਾਨ ਤਮਾ ਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚੀਨਿਤ ਨਹਿ ਭੇਵ ਆਪ ਆਪ ਨੀਂਬੂ ਤੇ ਜੀਤੀ ਵਰਨਤ ਪਿੰਨ ਪਿੰਨ ਤੋਏ ਤੇਤੀ ਤੁਮਰ ਅਲਖਨ ਜੈ ਪਸਾਰਾ ਕੇਵਦ ਸਜਾ ਪ੍ਰਥਮ ਸੰਸਾਰਾ ਏਕ ਰੂਪ ਅਨੂਪ ਸਰੂਪ ਆਰੰਭ ਪੈਉ ਰਾਵ ਕੈ ਪੂਪਾ ਅੰਡਜ ਜਿਰਛਿਤ ਜਕੀਨੀ ਉਤਪੁਜ ਖਾਨ ਬਹੁਰ ਰਚਦੀਨੀ ਕਹੋ ਫੂਲ ਰਾਜਾ ਵੇ ਬੈਠਾ ਕਹੋ ਸਿਮੰਟ ਪੈਉ ਸੰਕਰ ਕੈਠਾ ਸਗਰੀ ਸਿਸ਼ਟ ਦਿਖਾਇ ਚੰਪਵ ਆਦ ਜੁਗਾਦ ਸਰੂਪ ਸਿਯੰ ਭਵ ਅਬਰਸ਼ਾ ਮੀਰੀ ਤੁਮ ਕਰੋ ਸਿਖ ਅਬਰ ਸਿਖ ਸੰਗਰੋ ਦੁਸ਼ਟ ਜਿਤੇ ਉਠਵ ਤਤ ਪਾਤਾ ਸਕਲ ਮਲੇਸ਼ ਕਰੋ ਰਣ ਘਾਤਾ जे अस्तोई तब सरणी परे तिनके दुष्ट दुक्त होवै मरे पुरख जवन पग परे तिहारे तिनके तुम संकट सब टारे जो कलुको एक बार तेहें तात तत्काल न आए हैं रच्छा होए ताही सब का ला दुष्ट अरिष्ट तरें तत्काल ला कृपा दर्शन जाय ने हर हो ताके ताप्तन कु मोहर हो रिद्ध सिद्ध कर्मो सब होइ दुष्ट शाश्वत सके न कोई एक बार जिन तुम्हें संवारा काल फांस ते ताहे महाराज नर नाम तिहारो कहा दारु दुष्ट दुखते रहा ਖੜਗ ਕੇਤ ਮੈ ਸੰਤਿ ਹਾਰੀ ਆਪ ਹੱਥ ਦੇ ਲਿਓ ਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਖੜਗ ਕੇਤ ਮੈ ਸੰਤਿ ਹਾਰੀ ਆਪ ਹੱਥ ਦੇ ਲਿਓ ਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬਿਉ ਬਾਚ ਬੇਨਤੀ ਚੋਪਈ ਹਮਰੇ ਕਰੋ ਹਾਤਿ ਰਸਾ ਪੂਨ ਹੋਏ ਚਿਤ ਕੀ ਇਸ਼ਾ ਤਵ ਚਰਨਨ ਮਨ ਰਹੇ ਹਮਾਰਾ ਆਪਣਾ ਜਾਨ ਕਰੋ ਪ੍ਰਤਿਪਾਰਾ ਹਮਰੇ ਦੁਸ਼ਟ ਸਭੈ ਤੁਮ ਕਾਵੋ ਆਪ ਹਾਦੇ ਮੋਹਿ ਬਚਾਵੋ ਸੁਖੀ ਬਸੈ ਮੋਰੂ ਪਰਵਾਰਾ ਸੇਵਕ ਸਿਖ ਸਭੈ ਕਰਤਾਰਾ ਮੋਰਛਾ ਨਿਜ ਕਰਦੇ ਕਰੀਏ ਸਭ ਬੈਰਨ ਕੋ ਸੰਘਰੀਏ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮ ਹੈ ਛਾੜ ਕੋਈ ਅਵ ਨਾ ਧਿਆਉ ਜੋ ਵਰਚਾਉ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਧਾਰੀਐ ਚੰਨ ਚੰਨ ਸਤਰ ਹਮਾਰੇ ਮਾਰੀਐ ਆਪ ਹਾ ਦਿਮਜੇ ਬਰੀਏ ਮਰਨ ਕਾਲ ਕਾ ਤਰਾਸ ਨਿਵਰੀਏ ਹੋ ਜੋ ਸਦਾ ਹਮਾਰੇ ਪਛਾ ਸ਼੍ਰੀ ਅਸਤੂਜੋ ਕਰਵ ਰਛਾ ਰਾਖ ਲਿਹੁ ਮਹ ਰਖਨ ਹਾਰੇ ਸਾਇਬ ਸੰਤ ਸਾਇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਪੁਰੀ ਚਤੁਰ ਦੁਸ਼ਕੰਤਾ ਕਾਲ ਪਾਇ ਬ੍ਰਹਮਾ ਬਖਤਰਾ ਕਾਲ ਪਾਇ ਸਿਵ ਜੋਤ ਤਰਾ ਕਾਲ ਪਾਇ ਕਰਬਿਸ਼ਨ ਪ੍ਰਕਾਸ਼ ਆਸਕਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸਿਵ ਕੀ ਓ ਬੇਦਰਾਜ ਬ੍ਰਹਮਾ ਜੂਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵਦੰਤ ਜਸਨ ਉਪਜਾਇਓ ਆਦੰਤੇ ਕੇ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤੁਸੀਂ ਕੋ ਹਮਾਰੇ ਸਕਲ ਪ੍ਰਜਾ ਜਨਾਬ ਸواری ਸਿਵ ਕਨ ਕੋ ਸਿਵ ਮਨ ਸੁਖ ਦੀ ਜੋ ਸ਼ਤਰਨ ਕੋ ਪਲਮੋ ਬਦ ਕੀਓ ਘਟ ਘਟ ਕੇ ਅੰਦਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਚਰ ਸਥੂਲਾ ਸਭ ਪਰ ਕਰਪਾਦਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨ ਘਟ ਘਟ ਕੇ ਪਟ ਪਟ ਕੀ ਜਾਣੇ ਜਬ ਉਦਕਰ ਕਰ ਕਰਤਾ ਰਾ ਪ੍ਰਜਾ ਤਰ ਤ ਦੇ ਅਪਾਰਾ ਜਬ ਕਰ ਕਰ ਤੋਂ ਕਬ ਹੂੰ ਤੋਂ ਮੈਂ ਮਿਲਤ ਦੇ ਤਰਸਬ ਹੂੰ ਜੇ ਤੇ ਬਦਨ ਸਿਸਟਰ ਅਭਤਾਰੇ ਆਪ ਆਪ ਨੀਂਬੂ ਜੋਚਾਰੇ ਤੁਮ ਸਭ ਹੀ ਤੇ ਰਹਿ ਤਨਰਾ ਲਮ ਜਾਨਤ ਬੇਦ ਭੇਦ ਅਰ ਆਲਮ ਨਰੰਕਾਰ ਨਿਰਭਕਰਨ ਲੰਬ ਆਦਾਨੀ ਨਾਦ ਸੰਬ ਤਾਕਾ ਮੂੜ ਉਚਾਰਤ ਭੇਦਾ ਜਾ ਕੋ ਭੇਵ ਨ ਪਾਉਤ ਬੇਦਾ ਤਾਕਾ ਕੋ ਕਰ ਪਾਹਨ ਅਨੁਮਾਨ ਤਮਾ ਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਰੰਕਾਰ ਕਾ ਚੀਨਿਤ ਨਹਿ ਭੇਵ ਆਪ ਆਪ ਨੀਂਬੂ ਦੇ ਜੇਤੀ ਵਰਨਤ ਪਿੰਨ ਪਿੰਨ ਤੋਇ ਤੇਤੀ सुमरा लखन जय पसारा के विद सजा प्रथम संसार एकै रूप अनुप स्वरूप रंग पर आप के फूपा अंडज जे रज क्षेत्र जकीनी उत्पुज्य खान बहु रज दीनी कहो फूल राजा वे बैठा कहो सीमेंट पे शंकर कैठा सगरी शिष्ट दिखाय चंपव आद जुगाद स्वरूप स्वयं भव अब रसा मेरी तुम करो सिख बर सिख संगरो दुष्ट जते उठवत उत पाता सकल मिलेश करो रण काता जे असतुई तव सरणी परे तिनके दुष्ट दुक्त हवै मरे पुरख जवन पग परे तिहारे तिनके तुम संकट सब टारे जो कलुको एक बार तेहें ताके काल न आए हैं रस्या होए ताही सब का ला दुष्ट अरिष्ट तरें तत्काल कृपा दर्शन जाय ने हरहो ताके ताप तन को मोहर हो रिद्ध सिद्ध कर्मो सब होइ दुष्ट शाश्वत सके न कोई एक बार जन तुम्हें संवारा काल फांस देता है महाराज नर नाम तिहारो कहा दारु दुष्ट दुखते रहा ਖੜਗ ਕੇਤ ਮੈਸਣ ਤਿਹਾਰੀ ਆਪ ਹੱਥ ਦੇ ਲਿਓ ਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਖੜਗ ਕੇਤ ਮੈਸਣ ਤਿਹਾਰੀ ਆਪ ਹੱਥ ਦੇ ਲਿਓ ਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬਿਓ ਬਾਚ ਬੇਨਤੀ ਚੋਪਈ ਹਮਰੀ ਕਰੋ ਹਾਥ ਦੇ ਰਸਾ ਪੂਰਨ ਹੋਏ ਚਿਤ ਕੀ ਇਸ਼ਾ ਤਵ ਚਰਨਨ ਮਨ ਰਹੇ ਹਮਾਰਾ ਆਪਣਾ ਜਾਨ ਕਰੋ ਪ੍ਰਤਿਪਾਰਾ ਹਮਰੇ ਦੁਸ਼ਟ ਸਭੈ ਤੁਮ ਕਾਵੋ ਆਪ ਹਾਥ ਦੇ ਮੋਹਿ ਬਚਾਵੋ ਸੁਖੀ ਬਸੈ ਮੋਰੂ ਪਰਵਾਰਾ ਸੇਵਕ ਸਿਖ ਸਭੈ ਕਰਤਾਰਾ ਮੋਰਛਾਨ ਜਿ ਕਰਦੇ ਕਰੀਏ ਸਭ ਬੈਰਨ ਕੋ ਸੰਘਰੀਏ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮ ਹੈ ਸਾਡ ਕੋਈ ਅਵ ਨਾ ਧਿਆਉ ਜੋ ਵਰਚਾਉ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਧਾਰੀ ਹੈ ਜਨ ਜਨ ਸਤਰ ਹਮਾਰੇ ਮਾਰੀ ਹੈ ਆਪ ਹਾ ਦਿਮਜਿ ਬਰੀਏ ਮਰਨ ਕਾਲ ਕਾ ਤਰਾਸ ਨਿਵਰੀਏ ਹੋ ਜੋ ਸਦਾ ਹਮਾਰੇ ਪਛਾਹ ਸ੍ਰੀ ਅਸਤੂਜਿ ਕੋ ਕਰਿ ਹਰਸ਼ਾ ਰਾਖ ਲਿਹੁ ਮੈਂ ਰਖਨ ਹਾਰੇ ਸਾਹਿਬ ਸੰਤ ਸਾਹਿਬ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਪੁਰੀ ਚਤੁਰਦੁਸਕੰਤਾ ਕਾਲ ਪਾਇ ਬ੍ਰਹਮਾ ਬਖਤਰ ਆਕਾਲ ਪਾਇ ਸਿਵ ਜੋਤ ਤਰਾਕਾਲ ਪਾਇ ਕਰਬਿਸਨ ਪ੍ਰਕਾਸ਼ ਸਕਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸਿਵ ਕੀ ਓ ਬੇਦਰਾਜ ਬ੍ਰਹਮਾ ਜੂ ਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵਦੰਤ ਜਸਨ ਉਪਜਾਇਓ ਆਦੰਤੇ ਕੇ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤੁਸੀਂ ਕੋ ਮਾਰੀ ਸਖਲ ਪ੍ਰਜਾ ਜਨਾਮ ਸਵਾਰੀ ਸਿਵ ਕਨਕੋ ਸਿਵ ਮਨ ਸੁਖ ਦੀ ਯੋਸ਼ਤਰਨ ਕੋ ਪਲਮੋ ਬਦਕੀਓ ਘਟ ਘਟ ਕੇ ਅੰਦਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਗੁੰਚਰ ਸਥੂਲਾ ਸਭ ਪਰ ਕਰਪਾ ਦਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨ ਘਟ ਘਟ ਕੇ ਪਟ ਪਟ ਕੀ ਜਾਣੇ ਜਬ ਉਦਕਰ ਕਰ ਕਰਤਾ ਰਾ ਪ੍ਰਜਾ ਤਰਤ ਦੇਹ ਪਾਰਾ ਜਬ ਕਰਹ ਕਰ ਤੂੰ ਕਭ ਹੂੰ ਤਮੈ ਮਿਲਤ ਦੇ ਤਰਸਭ ਹੂੰ ਜੇ ਤੇ ਬਦਨ ਸਿਸਟਰਿ ਆਪ ਆਪ ਨੀਂਭੂ ਜੂ ਚਾਰੇ ਤੁਮ ਸਭ ਹੀ ਤੇ ਰਹਿ ਤਨ ਰਾਲਮ ਜਾਨਤ ਬੇਦ ਭੇਦ ਅਰ ਆਲਮ ਨਰੰਕਾਰ ਨਿਰਵਕਰਨ ਨਲੰਬ ਆਦਾਨੀਲ ਨਾਦ ਸੰਭ ਤਾਕਾ ਮੂੜ ਉਚਾਰਤ ਭੇਦਾ ਜਾ ਕੋ ਭੇਵ ਨ ਪਾਵਤ ਬੇਦਾ ਤਾਕੂ ਕਰ ਪਾਹਨ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਰੰਕਾਰ ਕਾ ਚੀਨਤ ਨੈ ਭੇਵ ਆਪ ਆਪਨੀ ਬੁਧਹਿ ਜੀਤੀ ਵਰਨਤ ਪਿੰਨ ਪਿੰਨ ਤੋਏ ਤੇਤੀ ਤੁਮਰਾ ਲਖਨ ਜਾਇ ਪਸਾਰਾ ਕੇ ਬਿਦ ਸਜਾ ਪ੍ਰਥਮ ਸੰਸਾਰਾ ਏਕੈ ਰੂਪ ਅਨੂਪ ਸਰੂਪਾ ਰੰਗ ਪਉ ਰਾਵ ਕੇ ਪੂਪਾ ਅੰਡਜ ਜੇ ਰਛੇ ਤਜ ਕੀਨੀ ਉਤ ਭੁਜ ਖਾਨ ਬਹੁਰ ਰਚ ਦੀਨੀ ਕਹੋ ਫੂਲ ਰਾਜਾ ਹੋਇ ਬੈਠਾ ਕਹੋ ਸਿਮਟ ਪਿਓ ਸੰਕਰ ਕੈਠਾ ਸਗਰੀ ਸਿਸ਼ਟ ਦਿਖਾਇ ਚੰ ਭਵ ਆਦ ਜੁਗਾਦ ਸਰੂਪ ਸੁਯੰ ਭਵ ਅਬ ਰਸਾ ਮੇਰੀ ਤੁਮ ਕਰੋ ਸਿਖ ਬਰ ਸਿਖ ਸੰਗਰੋ ਦੁਸ਼ਟ ਜਿਤੇ ਉਠਵ ਤੁਤ ਪਾਤਾ ਸਕਲ ਮਲੇਸ਼ ਕਰੋ ਰਣ ਘਾਤਾ ਨਝੇ ਅਸਤੋਈ ਤਬ ਸਰਣੀ ਪਰੇਤਨ ਕੇ ਦੁਸ਼ਟ ਦੁਖਤ ਹੋਵੇ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਤਿਨ ਕੇ ਤੁਮ ਸੰਕਟ ਸਭ ਟਾਰੇ ਜੋ ਕਲੂਕ ਕੋ ਇਕ ਬਾਰ ਕੇ ਹੈ ਤਾਂ ਤਕਾਲ ਨ ਆਏ ਹੈ ਰੱਛਾ ਹੋਏ ਤਾਹੀ ਸਭ ਕਾਲਾ ਦੁਸ਼ਟ ਅਰਿਸ਼ਟ ਟਰੀ ਤਤਕਾਲਾ ਕਿਰਪਾ ਦਰਸ ਤਨ ਜੈ ਨਹਰ ਹੋ ਤਾ ਕੇ ਤਾਪ ਤਨ ਕੋ ਮੋਹਰ ਹੋ ਰਿੱਧ ਸਿਧ ਕਰਮੋ ਸਭ ਹੋਈ ਦੁਸ਼ਟ ਸ਼ਾਸਵ ਸਕੇ ਨ ਕੋਈ ਇਕ ਬਾਰ ਜਿਨ ਤੁਮੇ ਸੰਭਾਰਾ ਕਾਲ ਫਾਸ ਤੇ ਤਾਹੀ ਬਾਰਾ ਜਨਰ ਨਾਮ ਤੇ ਹਰੋ ਕਹਾ ਦਰਤ ਦੁਸ਼ਟ ਦੋਖਤੇ ਰਹਾ ਖੜਗਕੇਤ ਮੈਸਣ ਤਿਹਾਰੀ ਆਪ ਹੱਥ ਦੇ ਲਿਓ ਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਖੜਗਕੇਤ ਮੈਸਣ ਤਿਹਾਰੀ ਆਪ ਹੱਥ ਦੇ ਲਿਓ ਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ